ਨਹੀਂ ਸੀ ਕਰਨੀ ਚਾਹੁੰਦਾ, I am very sorry. ਠੀਕ ਹੈ, ਇਹ ਸਾਰਾ ਇਹ ਧੰਦਾ ਗੋਰਖ ਧੰਦਾ ਸਾਡੇ ਦਿਮਾਗ 'ਚ ਪਾਤੀ। ਇਹ ਤੁਹਾਡੀ ਮਾਂ ਹੈ, ਇਹਨੂੰ ਪਾਲੋ। ਜਿਹੜੇ ਇਹਨੂੰ ਕਹਿੰਦੇ ਆ ਸਾਡੀ ਮਾਂ ਹੈ, ਉਹ ਉਹਨਾਂ ਦੇ ਘਰਾਂ 'ਚ ਜਾਵਾਂਗੇ ਆ ਕੇ ਉਰੇ ਗੱਲ ਕਰਨ ਦੀ।
ਵੀਰੇ ਗਾਂਹ ਨੂੰ ਹੋ ਜਾ ਯਾਰ, ਗਾਂਹ ਨੂੰ ਹੋ ਜਾ।
ਇਹ ਸਾਡੀ ਮਾਂ, ਉਹਨਾਂ ਦੇ ਘਰਾਂ 'ਚ ਜਾ ਕੇ ਦੇਖਾਂਗੇ ਕਿੰਨੀਆਂ ਕੁ ਮਾਵਾਂ ਰੱਖੀਆਂ ਹੋਈਆਂ ਉਹਨਾਂ ਨੇ। ਉਹ ਸੜਕਾਂ ਤੇ ਫਿਰਦੀਆਂ ਜਬਦੀਆਂ, ਤੈਨੂੰ ਮਾਰਤਾ, ਮੈਨੂੰ ਮਾਰਤਾ, ਬਗਾਨੇ ਪੁੱਤ ਮਾਰਦੇ। ਮੇਰੇ ਸ਼ਹਿਰ 'ਚ ਤਿੰਨ ਬੰਦੇ ਮਾਰੇ ਨੇ ਇਹਨਾਂ ਨੇ। ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਆ ਆ ਪੁੱਤ ਮਾਰਿਆ ਪਿਆ ਕਿਹਦਾ? ਇਹ ਐਸੇ ਸਮਾਜ ਦਾ ਪੁੱਤ ਹੈ ਨਾ। ਇਹਨੇ ਬਾਈਕ ਖਰੀਦੀ ਵੀਹ ਬਾਈ ਲੱਖ ਦੀ, ਪੱਚੀ ਲੱਖ ਦੀ, ਜੋ ਮੀਡੀਆ ਤੋਂ ਪਤਾ ਲੱਗਦਾ। ਉਹਦੇ ਉੱਤੇ ਇਹਨੇ ਕਾਉ ਸੈਸ ਵੀ ਦਿੱਤਾ। ਇਹ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਹੈ ਇਹ। But I am very sorry saying this, ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਹਾਂ। ਜਿਹੜੇ ਕਾਉ ਨੂੰ ਤੜਕੇ ਘਰੋਂ ਚੱਕਦੇ ਆ, ਬੇਹੀਆਂ ਰੋਟੀਆਂ ਲਿਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ, ਇਹ ਪਲੀ ਜਾਂਦੀਆਂ ਨੇ ਤੇ ਮੁੜ ਕੇ ਫੜ ਕੇ ਇੱਥੋਂ ਲੈ ਜਾਂਦੇ ਨੇ, ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰਦੇ ਨੇ ਅਰਬਾਂ ਅਰਬ ਦੇ ਮੁਲਕਾਂ ਨੂੰ, ਕਦੇ ਉੱਧਰ ਨੂੰ। ਸਾਰੇ ਇਹ ਯੂਰਪ ਜਾਂਦੀਆਂ, ਅਮਰੀਕਾ ਜਾਂਦੀਆਂ, ਅਰਬ ਕੰਟਰੀ ਜਾਂਦੀਆਂ, ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਇਹ। ਠੀਕ ਹੈ ਨਾ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ, ਬਟ ਮੈਂ ਪੜ੍ਹਿਆ ਸੀਗਾ ਕਿਤੇ, ਠੀਕ ਹੈ, ਵੀ ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ, you have to send cow meat to U K for us. ਅਸੀਂ ਕਿਉਂ ਪਾਲੀਏ ਇਹਨਾਂ ਨੂੰ ਜਿਨ੍ਹਾਂ ਦੇ ਭੇਜਣੀਆਂ ਨੇ? ਮੁਰਗਾ ਖਾਂਦੇ ਆ, ਮੱਛੀਆਂ ਖਾਂਦੇ ਆ, ਸਾਰੇ ਖਾਂਦੇ ਆ ਨਾ, ਕਿੱਥੋਂ ਆਉਂਦੀਆਂ ਨੇ? ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ, ਮੈਂ ਬੱਕਰਿਆਂ ਦੀ ਫਾਰਮਿੰਗ ਵੀ ਕਰਦਾ, ਮੇਰੇ ਲੱਖਾਂ ਭਰਾ ਇਸ ਸਮਾਜ ਦੇ ਕਰਦੇ ਹੋਣਗੇ। ਇੱਕ ਹੋਰ ਚੀਜ਼, ਜੋ ਉਪਜੇ ਸੋ ਵਿਣਸ ਹੈ। ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਨਾ। ਇਹ ਕਾਓ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ, ਕਿਤੇ ਵੀ ਅਪਲੋਡ ਕਰ ਦਿਓ, ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ। ਕਿੱਥੇ ਜਾਂਦੀ ਹੈ, ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦੀਆਂ ਇਹ? ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ, ਬਰੀਡਿੰਗ ਕਰੀ ਜਾਂਦੀ, ਐਡੇ ਐਡੇ ਸਾਹਨ ਛੱਡੇ ਹੋਏ ਨੇ ਬੱਚੇ ਇਹਨਾਂ ਦੇ। I'm sorry to say that, ਕੁੜੀਆਂ ਵੀ ਖੜੀਆਂ ਇੱਥੇ। ਇਹ ਬਰੀਡਿੰਗ ਹੁੰਦੀ ਹੈ ਇੱਥੇ, ਛੋਟੇ ਛੋਟੇ ਬੱਚੀਆਂ, ਉਹਨਾਂ ਨੂੰ ਅਸੀਂ ਮੂੰਹ 'ਚ ਦੇਈ ਜਾਂਦੇ ਹਾਂ, ਉਹਨਾਂ ਦੇ ਘਰਾਂ ਚੋਂ ਕੱਢ ਕੱਢ ਰੋਟੀਆਂ। ਗਊ ਨੂੰ ਗਰਾਸ ਦਿਓ, ਕਾਹਦਾ ਗਰਾਸ ਦਿਓ? ਪਲ ਪਲ ਕੇ ਐਡੇ ਐਡੇ ਸਾਹਨ ਹੋ ਰਹੇ ਨੇ ਰਸ਼ੀਅਨ ਟੈਂਕਾਂ 'ਚ ਜਿਹੜੇ ਜਿਹੜੇ ਵੱਢ ਵੱਢ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ। ਮਰਦਾ ਕੌਣ ਆ? ਮਰਦੇ ਸਾਡੇ ਜਵਾਕ ਨੇ। ਕੱਲ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਸ਼ਿਕਾਰ ਹੋ ਸਕਦਾ।
ਜਿਹੜੇ ਛੱਡ ਰਹੇ ਨੇ, ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਨਹੀਂ ਹੋਣੀ ਚਾਹੀਦੀ, ਕਾਰਵਾਈ ਤੁਸੀਂ ਕਰੋ, ਸਮਾਜ ਕਰੇ ਕਾਰਵਾਈ।
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਬਾਈ ਜੀ ਕਿਸ ਨੂੰ ਮੰਨਦੇ?
ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਹਾਂ। ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿੱਲਰ ਕਾਉ ਸੜਕਾਂ ਤੋਂ ਹਟਾਓ। ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਇਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਸਾਡੇ ਪੱਚੀ ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ ਦਸ ਬਾਰਾਂ ਸਾਲ ਪਹਿਲਾਂ। ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ, ਮੈਂ ਆਪਦੇ ਚਾਚਾ ਜੀ ਨੂੰ ਕਿਹਾ, ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ, ਆਪਾਂ ਇੱਕ ਪੁੰਨ ਕਰ ਦਈਏ। ਕਹਿੰਦੇ ਕੀ? ਮੈਂ ਕਿਹਾ ਆਪਾਂ ਪੱਚੀ ਕਿੱਲੇ ਹੁਣ ਮੱਕਾ ਜਾਂ ਜਵਾਰ ਬੀਜ ਦਿੰਦੇ ਆ, ਇਹ ਆਪਾਂ ਗਊਸ਼ਾਲਾ ਸੁੱਟ ਦਿਆਂਗੇ। ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਅੱਜ ਮੈਂ ਮੰਨਦਾ। ਠੀਕ ਹੈ, ਕਿਉਂ ਸੁੱਟਦੇ ਆ ਅਸੀਂ, ਕਿਉਂ ਪਾਲੀਏ ਇਹਨਾਂ ਨੂੰ? ਜਿਆਦਾ ਫੜ ਕੇ ਇਹ ਸਾਰੀਆਂ ਗਊਸ਼ਾਲਾ 'ਚ ਤਾੜੋ। ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਕੌਣ ਜ਼ਿੰਮੇਦਾਰ ਹੈ, ਤੁਸੀਂ ਵੀ ਜ਼ਿੰਮੇਦਾਰ ਹੋ।
ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਪਸੰਦ ਹੈਗਾ।
ਕਾਉ ਸੈਸ ਦੇ ਨਾਮ ਤੋਂ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ ਹੈ?
ਪੈਸਾ ਇਕੱਠਾ ਕਰਨ ਦੀ ਸਕੀਮ ਹੈ, ਹੋਰ ਕੁਝ ਨਹੀਂ। ਕਾਊ ਸੈਸ ਜਿਵੇਂ ਜੀਐਸਟੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦਾ ਨਾ, ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ, ਕਾਊ ਸੈਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ। ਅਸੀਂ ਮੈਂ ਕੀ ਦਿੱਤਾ ਅੱਜ? ਮੈਂ ਖਾ ਕੇ ਆਇਆ, ਪੰਜ ਸੌ ਰੁਪਈਆ ਦਾ ਖਾ ਕੇ ਆਇਆ, ਮੈਂ ਕਾਊ ਸੈਸ ਦੇ ਕੇ ਆਇਆ, ਔਰ ਮੈਂ ਵੀ ਇਹਦਾ ਜ਼ਿੰਮੇਦਾਰ ਹਾਂ ਇਹ ਜਵੰਦੇ ਦੀ ਮੌਤ ਦਾ। ਹੁਣ ਸਾਰੇ ਜਾਣੇ ਇੱਕ ਨਾਰਾ ਮੇਰੇ ਨਾਲ ਬੁਲੰਦ ਕਰੋ ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ, ਇਹ ਤੁਸੀਂ ਹਾਦਸੇ ਰੋਕਣਾ ਚਾਹੁੰਦੇ ਹੋ। ਮੈਂ ਕਹੂੰਗਾ ਕਿੱਲਰ ਕਾਓ, ਤੁਸੀਂ ਕਹਿਣਾ ਸਮਾਜ ਤੋਂ ਹਟਾਓ। ਕਹੋਗੇ? ਨਹੀਂ ਕਹੋਗੇ? ਤੁਸੀਂ ਸਾਰੇ ਚੁੱਪ ਕਰ ਗਏ ਯਾਰ, ਤੁਸੀਂ ਕੀ ਗੱਲ? ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ। ਕਹੋਗੇ? ਕਹੋ ਕਿੱਲਰ ਕਾਓ ਸਮਾਜ ਤੋਂ ਹਟਾਓ, ਸਮਾਜ ਤੋਂ ਹਟਾਓ। ਮੈਂ ਇਮੋਸ਼ਨਲ ਹੈ, ਮੈਨੂੰ ਬੜਾ ਦੁੱਖ ਹੈ। ਮੈਂ ਘਰੇ ਇਹ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ, ਹੁਣ ਕੀ ਹੋ ਰਿਹਾ। ਅੱਜ ਸਵੇਰੇ ਪਤਾ ਲੱਗਿਆ, ਮੈਂ ਆਪਦੇ ਆਫਿਸ ਜਾ ਰਿਹਾ ਸੀਗਾ, ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ। ਮੈਂ ਕਿਹਾ ਨਹੀਂ ਯਾਰ, ਪਹਿਲਾਂ ਫੋਰਟਿਸ ਚੱਲ, ਇੱਥੋਂ ਦੀ ਹੋ ਕੇ ਗਏ ਆ, ਅੱਗੇ ਜਾਵਾਂਗੇ। ਬਟ ਮੇਰੀ ਹੱਥ ਬੰਨ ਕੇ ਬੇਨਤੀ ਹੈ ਕੱਲੇ ਕੱਲੇ ਬਸ਼ਿੰਦੇ ਨੂੰ, ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ। ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਸੀਂ ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ। ਮੇਰੇ ਜਾਣ ਪਛਾਣ ਦੇ, ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ। ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ। ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ, ਸੌਰੀ ਮੇਰਾ ਥੱਪੜ ਗਿਰਿਆ, ਸੌਰੀ, ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ, ਡੀਸੀ ਆਫਿਸ 'ਚ ਵਾੜੋ, ਐਸਡੀ ਆਫਿਸ 'ਚ ਵਾੜੋ, ਪੁਲਿਸ ਵਾਲੇ ਉਹਦੇ ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ, ਤੁਹਾਡੀ ਮਾਂ ਹੈ। ਜਿਹੜੀ ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਹੈ ਨਾ ਕਾਓ ਮਾਂ ਹੈ ਸਾਡੀ, ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਜਾ ਕੇ। ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਬਸ ਮੇਰੀ ਭਰਾਵੋ ਇੱਕੋ ਹੀ ਬੇਨਤੀ ਹੈ, ਮੈਂ ਫਿਰ ਵੀ ਇਸ ਗੱਲ ਦੇ ਉੱਤੇ ਖੜਾ, ਕਿੱਲਰ ਕਾਓ ਸਮਾਜ ਤੋਂ ਹਟਾਓ। ਇਹ ਕੈਂਪੇਨ ਸ਼ੁਰੂ ਕਰਨੀ ਪੈਣੀ ਹੈ ਸਾਨੂੰ, ਕਿੱਲਰ ਕਾਓ ਸਮਾਜ ਤੋਂ ਹਟਾਓ।
ਇਹ ਤੁਸੀਂ ਦੇਖਦੇ ਹੋ Rajvir jawanda ਦੇ ਫੈਨਸ ਕਹਿ ਸਕਦੇ ਆ, ਭਾਵੁਕ ਹੋ ਕੇ ਭਾਵੁਕ ਹੋ ਕੇ ਕਹਿ ਸਕਦੇ ਆ, ਗੁੱਸੇ 'ਚ ਗਾਵਾਂ ਨੂੰ ਲੈ ਕੇ ਕਿਵੇਂ ਅਵਾਰਾ ਪਸ਼ੂ ਰੋਡ ਦੇ ਉੱਪਰ ਘੁੰਮ ਰਹੇ ਨੇ, ਐਕਸੀਡੈਂਟ ਹੋ ਰਹੇ ਨੇ।
ਇੱਕ ਆਮ ਬੰਦਾ ਆਵਾਜ਼ ਚੱਕਣ ਦੀ ਕੋਸ਼ਿਸ਼ ਕਰ ਰਿਹਾ ਹੈ, ਮੀਡੀਆ ਦੇ ਅੱਗੇ ਆਪਣੀ ਗੱਲਬਾਤ ਰੱਖ ਰਿਹਾ ਕਿ ਕਿੱਦਾਂ ਅਵਾਰਾ ਪਸ਼ੂ।
ਮੈਂ ਹਰਿਆਣਾ ਰਤੀਏ ਤੋਂ ਬਿਲੋਂਗ ਕਰਦਾ। ਇਸ ਟਾਈਮ ਮੈਂ ਚੇਨਈ ਤੇ ਹੈਦਰਾਬਾਦ ਕੰਮ ਕਰਦਾ।
ਤੁਸੀਂ ਅੱਜ ਬੜੇ ਭਾਵੁਕ ਹੋਏ, ਹਾਲਾਂਕਿ ਪਲ ਹੀ ਇਹੋ ਜਿਹੇ ਨੇ।
ਭਾਵੁਕ ਯਾਰ ਸਾਰੇ ਹੋਵੋ ਬਈ, ਸਾਰੇ ਹੋਵੋ। ਕੱਲ ਇਹ ਮੇਰੇ ਨਾਲ ਦੋ ਹਾਦਸੇ ਹੋਏ ਹੋਏ ਨੇ ਕਾਰ ਨਾਲ। ਮੇਰੀ ਕਾਰ ਇਹਨਾਂ ਨੇ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਹੋਇਆ ਇਹਨਾਂ ਨੇ ਇਕੱਠਿਆਂ ਨੇ ਮੇਰੀ ਕਾਰ ਦਾ। ਤੇ ਆਹ ਵੀ ਜਿਹੜਾ ਮਰ ਗਿਆ, ਇਹ ਵੀ ਤੁਹਾਡਾ ਵੀ ਭਰਾ ਸੀ, ਮੇਰਾ ਵੀ ਭਰਾ ਸੀ। ਇਹ ਕੱਲ ਨੂੰ ਆਪਾਂ ਐ ਖੜੇ ਨਾ ਇੱਥੇ ਆ ਤੁਰਦੇ ਫਿਰਦੇ ਹੋਣਗੇ ਸਾਲੇ, ਇਹ ਕੁੱਤੇ ਭਿੜਨ ਲੱਗ ਜਾਣਗੇ, ਲਿਆ ਕੇ ਆਪਣੇ ਵਿੱਚ ਵੱਜਣਗੇ ਇਹ।
ਹੂੰ
ਜਿਨ੍ਹਾਂ ਦੀਆਂ ਮਾਵਾਂ ਨੇ, ਜਿਨ੍ਹਾਂ ਨੇ ਇਹਨਾਂ ਨੂੰ ਮਾਂ ਮੰਨਣਾ, ਮੰਨਣ, ਕੋਈ ਡਰ ਨਹੀਂ। ਅਸੀਂ ਇਹ ਪੱਥਰਾਂ ਨੂੰ ਰੱਬ ਮੰਨ ਲੈਂਦੇ ਆ, ਇਹ ਤਾਂ ਫੇਰ ਵੀ ਜਿਉਂਦਾ ਜੀ ਆ।
ਹੂੰ
ਮੰਨੋ ਯਾਰ, ਮੰਨੋ, ਖੁੱਲ ਕੇ ਮੰਨੋ ਮਾਂ, ਪਰ ਆਪਦੀ ਮਾਂ ਨੂੰ ਯਾਰ ਸੰਭਾਲ ਤਾਂ ਲਓ।
ਪਰ ਇਹਦੇ ਚ ਦੇਖੀਏ ਹੁਣ ਤੱਕ ਬਹੁਤ ਹਾਦਸੇ ਹੋ ਗਏ, ਬਹੁਤ ਲੋਕਾਂ ਦੀ ਜਾਨਾਂ ਇਹ ਜਵੰਦੇ ਤੋਂ ਪਹਿਲਾਂ ਵੀ ਗਈਆਂ ਨੇਗੀਆਂ। ਜਿਵੇਂ ਤੁਸੀਂ ਦੱਸਿਆ ਨੁਕਸਾਨ ਜਿਹੜਾ ਫਾਈਨੈਂਸ਼ੀਅਲੀ ਉਹ ਤਾਂ ਪਤਾ ਹੀ ਨਹੀਂ ਕਿੰਨਿਆਂ ਦਾ ਹੋ ਗਿਆ।
ਹਾਂ ਹਾਂ ਹਾਂ,
ਇਹਦੇ ਚ ਹਰ ਵਾਰੀ ਇਹੋ ਜਿਹੇ ਸਮੇਂ ਦੇ ਦੌਰਾਨ ਗੱਲ ਉੱਠਦੀ ਆ, ਉਦੋਂ ਬਾਅਦ ਚ ਲੱਗਦਾ ਵੀ ਦੁਬਾਰੇ ਫੇਰ ਗੱਲ ਉਹ ਦਿਨ ਉਹੋ ਜਿਹੀ ਹੋ ਜਾਂਦੇ ਨੇ।
ਉਹੀ ਜੀ ਹੋਏ ਨਾ। ਮੇਰੀ ਤਾਂ ਯਾਰ ਇੱਕ ਹੋਰ ਬੇਨਤੀ ਆ, ਜੇ ਕਰ ਸਕਦੇ ਹੋ, ਮੈਂ ਕੋਸ਼ਿਸ਼ ਕਰੂੰਗਾ ਜਦੋਂ ਜਵੰਦੇ ਭਰਾ ਨੂੰ ਅਸੀਂ ਲੈ ਕੇ ਜਾਵਾਂਗੇ ਨਾ ਇਹਦੀ ਆਖਰੀ ਜਗ੍ਹਾ ਤੇ, ਜਿੱਥੋਂ ਇਹਨੇ ਸਾਡੇ ਤੋਂ ਮੂੰਹ ਲੁਕੋ ਲੈਣਾ ਸਦਾ ਵਾਸਤੇ, ਇੱਕ ਵੱਡਾ ਸਾਰਾ ਬੈਨਰ ਬਣਾਓ, ਜਵੰਦੇ ਵੀਰ ਦੀ ਫੋਟੋ ਵੀ ਲਾਓ, ਉਹਦੇ ਉੱਤੇ ਵੱਡੇ ਅੱਖਰਾਂ 'ਚ ਲਿਖੋ, ਕਿੱਲਰ ਕਾਓ ਸਮਾਜ ਤੋਂ ਹਟਾਓ।
ਹੂੰ
ਯਾਰ ਮਾੜੀ ਮੋਟੀ ਅਵੇਅਰਨੈਸ ਤਾਂ ਹੋਵੇ।
ਹੂੰ
ਮੈਂ ਅਵੇਅਰ ਹੋ ਗਿਆ, ਮੈਂ ਸਟੱਡੀ ਕਰਦਾ ਰਹਿੰਦਾ, ਤੁਹਾਡੇ ਵਰਗੇ ਭਰਾਵਾਂ ਨਾਲ ਮਿਲਿਆ ਹੈ। I am aware that ਕਿ I can say that killer cow ਸਮਾਜ ਤੋਂ ਹਟਾਓ, ਠੀਕ ਹੈ।
ਹੂੰ
ਪਰ ਜਿਹੜੇ ਅੱਜ ਵੀ ਅਸੀਂ ਗੁੰਮਰਾਹ ਕੀਤੇ ਹੋਏ ਨੇ ਲੋਕ, ਉਹ ਕੌਣ ਨੇ?
ਪਰ ਲੋਕ ਤਾਂ ਇਹਦੇ ਚ ਦੇਖੀਏ ਇਹ ਤਾਂ ਕਿਤੇ ਨਾ ਕਿਤੇ ਮੁੱਦਾ ਇਹ ਧਾਰਮਿਕ ਤੌਰ ਤੇ ਬਣ ਜਾਂਦਾ ਕਈ ਵਾਰੀ ਜਦੋਂ।
ਜਾਂ ਧਾਰਮਿਕ ਤੌਰ ਤੇ ਯਾਰ ਬਣ ਜਾਂਦਾ, ਠੀਕ ਹੈ ਇਹ, ਪਰ ਸਿਸਟਮ ਬਣਾਇਆ ਹੋਇਆ ਇਹ।
ਹੂੰ
ਸਾਡੀ ਬਣਾਤੀ ਇਹ ਮਾਂ, ਤੇਰੀ ਮੇਰੀ ਮਾਂ ਬਣਾਤੀ ਵੀ ਤੂੰ ਤਾਂ ਇਹਨੂੰ ਪਾਲ ਪੋਸ, ਇਹਨੂੰ ਨੁਕਸਾਨ ਵੀ ਨਹੀਂ ਹੋਣ ਦੇਣਾ।
ਹੂੰ
ਜੇ ਕੋਈ ਇਹਦਾ ਡਲਾ ਮਾਰੂਗਾ ਤਾਂ ਕਹਿੰਦੇ ਉਹਦੇ ਤੇ ਕੇਸ ਹੋ ਜਾਊਗਾ। ਤੇ ਹੁਣ ਕੇਸ ਕਿਹਦੇ ਤੇ ਹੋਊਗਾ ਯਾਰ? ਧਰਮ ਸਭ ਜਿੰਨੇ ਧਰਮ ਨੇ ਇਨਸਾਨ ਵਾਸਤੇ ਬਣੇ ਹੋਏ ਨੇ, ਇਨਸਾਨ ਧਰਮਾਂ ਵਾਸਤੇ ਨਹੀਂ ਬਣਿਆ ਹੋਇਆ।
ਪਰ ਪਰ ਇਹਦੇ ਤੇ ਜਦੋਂ ਅਸੀਂ ਦੇਖਦੇ ਹਾਂ ਵੀ ਬਹੁਤ ਗਊ ਰਕਸ਼ਕ ਤੁਸੀਂ ਦੇਖਿਆ ਹੋਣਾ ਵੀ ਟਰੱਕਾਂ 'ਚ ਜਦੋਂ ਭਰ ਕੇ ਲੈ ਕੇ ਜਾਂਦੇ ਨੇ ਆ।
ਯਾਰ ਸਭ ਗੋਰਖ ਧੰਦਾ ਹੈ ਭਰਾਵਾ, ਸਭ ਗੋਰਖ ਧੰਦਾ ਹੈ, ਠੀਕ ਹੈ। ਆ ਕਿੰਨੇ ਵੀਡੀਓ ਨੇ, ਇੱਕ ਹਰਿਆਣੇ ਦੀ ਕੁੜੀ ਸੀਗੀ, ਲਾਇਰ ਸੀਗੀ, ਉਹਨੇ ਸਾਰਾ ਐਕਸਪੋਜ਼ ਕੀਤਾ ਸੀਗਾ ਵੀ ਕਿਵੇਂ ਭਰ ਕੇ ਇਹ ਟਰੱਕ ਉਧਰ ਨੂੰ ਜਾਂਦੇ ਨੇ। ਤੁਸੀਂ ਇਹ ਦੱਸ ਦਿਓ ਮੈਨੂੰ, ਗਾਂ ਕਦੇ ਕੁਦਰਤੀ ਮੌਤ ਮਰੀ ਦੇਖੀ ਹੈ? ਤੁਸੀਂ ਦੱਸੋ।
ਨਹੀਂ ਨਹੀਂ ਦੇਖ।
ਨਹੀਂ ਦੇਖੀ ਨਾ। ਪਰ ਜਿਹੜੀ ਚੀਜ਼ ਪੈਦਾ ਹੋ ਗਈ ਮਰੂ ਤਾਂ ਸਹੀ, ਉਹ ਕਿੱਥੇ ਮਰਦੀ ਆ ਦੱਸੋ?
ਹੂੰ ਆਖਰਕਾਰ ਵੀ ਇਹ ਇੱਕ ਤਰ੍ਹਾਂ ਦਾ ਪੂਰਾ ਸਕੈਮ ਹੀ ਚੱਲਦਾ ਹੈ।
ਗੋਰਖ ਧੰਦਾ ਯਾਰ, ਅੰਡਰਗਰਾਉਂਡ ਚੱਲਦਾ ਇਹ।
ਹੂੰ ਚਲੋ ਕੁੱਲ ਮਿਲਾ ਕੇ ਇਹ ਹੈ ਵੀ ਬਾਈ ਜੀ ਤੁਸੀਂ ਜਿਵੇਂ ਹਮਲਾ ਮਾਰਿਆ, ਤੁਸੀਂ ਕਹਿੰਦੇ ਹੋ ਵੀ ਇਹਦੇ ਕੰਪੇਨ ਸ਼ੁਰੂ ਕਰਨ ਦੀ ਲੋੜ ਹੈ ਤੁਸੀਂ।
ਕੰਪੇਨ ਸ਼ੁਰੂ ਕਰੋ ਯਾਰ, ਕੰਪੇਨ ਸ਼ੁਰੂ ਕਰੋ। ਰਾਜਵੀਰ ਬੰਦੇ ਦੀ ਇਹ, ਸੌਰੀ, ਰਾਜਵੀਰ ਜਵੰਦੇ ਦੀ ਨਾ ਇਹ ਤੁਸੀਂ ਮੌਤ ਨਾ ਮੰਨੋ, ਇਹਦੀ ਕੁਰਬਾਨੀ ਮੰਨੋ। ਜੇ ਅੱਗੇ ਤੋਂ ਸਮਾਜ ਦੇ ਵਿੱਚ ਸੁਧਾਰ ਹੋ ਜੇ, ਇਹਦੀ ਕੁਰਬਾਨੀ ਮੰਨੋ ਇਹ।
ਹੂੰ ਬਿਲਕੁਲ, ਕਿਉਂਕਿ ਦੇਖੀਏ ਤਾਂ ਹਰ ਕਿਸੇ ਦੇ ਜਿਹਨੂੰ
ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਰਾਜਵੀਰ ਜਵੰਦਾ ਦੇ ਚਾਹਣ ਵਾਲੇ ਭਾਵੁਕ ਹੋ ਕੇ ਰੋਡਾਂ ਤੇ ਘੁੰਮ ਰਹੇ, ਪਸ਼ੂਆਂ ਨੂੰ ਲੈ ਕੇ ਕਿੱਦਾਂ ਆਪਦਾ ਰੋਸ ਦਿਖਾ ਰਹੇ ਨੇ, ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਲੋਕਾਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਖੁਦ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਲਾਈਵ ਤਸਵੀਰਾਂ ਫੋਰਟਿਸ ਮੋਹਾਲੀ।
ਰਾਜਵੀਰ ਦੇ ਭੈਣ ਜੀ ਇੱਥੇ ਹੀ ਨੇ, ਕਿਉਂਕਿ ਜਿਹਦਾ ਭਰਾ
ਕੁਝ ਹੀ ਟਾਈਮ ਬਾਅਦ ਰਾਜਵੀਰ ਜਵੰਦਾ ਦੀ ਡੈੱਡ ਬੋਡੀ ਇੱਥੋਂ ਨਿਕਲ ਕੇ ਇਹਨਾਂ ਦੇ ਮੋਹਾਲੀ
ਉਹ ਇੰਤਜ਼ਾਰ ਹੀ ਨਹੀਂ ਕਰਦੇ ਕਿ ਜੇ ਰਾਜਵੀਰ ਜਦੋਂ ਐਕਸੀਡੈਂਟ ਹੋਇਆ ਸੀ ਇੰਡੀਆ ਆ ਗਏ ਸੀਗੇ, ਤਾਂ ਰਾਜਵੀਰ ਦੇ ਦੋਨੇ
ਘਰ ਵਿੱਚ ਲਿਆਂਦੀ ਜਾਏਗੀ। ਉਸ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਜਗਰਾਉਂ ਦੇ ਵਿੱਚ ਪਹੁੰਚਾਈ ਜਾਏਗੀ, ਜਿੱਥੇ ਕਿ ਕੱਲ੍ਹ ਨੂੰ ਉਹਨਾਂ ਦਾ ਅੰਤਿਮ
ਰਾਜਵੀਰ ਦੇ ਕੋਲੇ ਹੀ ਆ। ਤਾਂ ਜਿਹੜਾ ਵੀ ਕੋਈ ਫੈਸਲਾ ਲੈਣਾ, ਪਰਿਵਾਰ ਮਿਲ ਕੇ ਲੈ ਰਿਹਾ।
ਸੰਸਕਾਰ ਕਰਨਗੇ।
ਇਹ ਖਬਰ ਸਹੀ ਨਹੀਂ ਹੈ ਕਿ ਰਾਜਵੀਰ ਦਾ ਦੀ ਭੈਣ ਨੇ ਬਾਹਰੋਂ ਆਉਣਾ ਤੇ ਫਿਰ ਸੰਸਕਾਰ ਹੋਣਾ, ਇਦਾਂ ਨਹੀਂ ਹੈ। ਰਾਜਵੀਰ ਦੀਆਂ ਭੈਣਾਂ ਇੱਥੇ ਹੀ ਨੇ। ਉਸ ਦੀ ਭੈਣ ਜਦੋਂ ਇਹ ਹਾਦਸਾ ਵਾਪਰਿਆ ਸੀ, ਉਦੋਂ ਹੀ ਆ ਗਈ ਸੀ ਬਾਹਰੋਂ, ਕਿ ਜਦੋਂ ਭਰਾ ਤੇ ਐਸੀ ਹਾਲਾਤ ਬਣੇ ਹੋਣ ਤਾਂ ਬਾਹਰ ਨਹੀਂ ਰਹਿੰਦਾ ਕੋਈ ਵੀ ਰਿਸ਼ਤੇਦਾਰ, ਪਹੁੰਚ ਜਾਂਦਾ। ਹਾਂ, ਇੱਥੋਂ ਜਿਹੜੀ ਜਾਣਕਾਰੀ ਆ ਰਹੀ ਹੈ, ਪਹਿਲਾਂ ਮੋਹਾਲੀ ਵਾਲੇ ਘਰ ਜਾਣਗੇ, ਮੋਹਾਲੀ ਵਾਲੇ ਘਰ ਤੋਂ ਪੰਚਕੂਲਾ ਸਰਕਾਰੀ ਹਸਪਤਾਲ ਜਾਣਾ ਬਹੁਤ ਜ਼ਰੂਰੀ ਹੈ। ਪੋਸਟਮਾਰਟਮ ਕੀਤਾ ਜਾਂਦਾ, ਹਾਲਾਂਕਿ ਪਰਿਵਾਰ ਨੇ ਸਹਿਮਤੀ ਨਹੀਂ ਦਿੱਤੀ ਹਾਲੇ ਤੱਕ, ਇਸ ਕਰਕੇ ਉੱਥੇ ਜਾਣਾ ਬਹੁਤ ਜ਼ਰੂਰੀ ਹੈ।